ਔਰਤ ਨੂੰ ਦੁਰਕਾਰਿਆ ਗਿਆ, ਫਿਟਕਾਰਿਆ ਗਿਆ। ਸੱਚੇ ਪਾਤਸ਼ਾਹ ਮਹਾਰਾਜ ਨੇ ਬਹੱਤਰ ਪੀੜ੍ਹੇ ਤੇ ਬਾਈ ਮੰਜੀਆਂ ਬਣਾਈਆਂ ਪ੍ਰਚਾਰ ਕਰਨ ਵਾਸਤੇ। ਚੌਥੇ ਪਾਤਸ਼ਾਹ ਮਹਾਰਾਜ ਨੇ ਰਾਮਦਾਸ ਸਰੋਵਰ ਨਹਾਤੇ, ਉਹ ਅੰਮ੍ਰਿਤ ਸਰੋਵਰ ਬਣਾਇਆ ਜਿਹਦੇ ਵਿੱਚ ਸਾਰੀ ਦੁਨੀਆ, ਜਿਹਦੇ ਵਿੱਚ ਸੱਚੇ ਪਾਤਸ਼ਾਹ ਕਹਿੰਦੇ ਕੌਆ ਜਿਹਦੇ 'ਚ ਚੁੱਭੀ ਮਾਰਦਾ ਤੇ ਹੰਸ ਬਣ ਕੇ ਉੱਡ ਜਾਂਦਾ, ਇਹੋ ਜਿਹਾ ਰਾਮਦਾਸ ਸਰੋਵਰ ਬਣਾਇਆ ਮਹਾਰਾਜ ਨੇ। ਰਾਮਦਾਸ ਸਰੋਵਰ ਨਹਾਤੇ ਸਭ ਉਤਰੇ ਪਾਪ ਕਮਾਤੇ, ਜਿੱਥੇ ਸਾਰੇ ਪਾਪ ਲਹਿ ਜਾਂਦੇ ਜਾ ਕੇ। ਪੰਜਵੇਂ ਪਾਤਸ਼ਾਹ ਮਹਾਰਾਜ ਨੇ ਕੋਹੜੀਆਂ ਲਈ ਇੱਕ ਹਸਪਤਾਲ ਬਣਾਇਆ। ਛੇਵੇਂ ਪਾਤਸ਼ਾਹ ਮਹਾਰਾਜ ਨੇ ਸਾਨੂੰ ਗੁਲਾਮੀ ਵਿੱਚੋਂ ਕੱਢ ਕੇ ਗੁਰਮੁਖ ਪਿਆਰਿਓ ਮੀਰੀ ਤੇ ਪੀਰੀ ਦਾ ਸਿਧਾਂਤ ਦਿੱਤਾ, ਮੀਰੀ ਤੇ ਪੀਰੀ ਦਾ ਸਿਧਾਂਤ। ਸੱਤਵੇਂ ਪਾਤਸ਼ਾਹ ਮਹਾਰਾਜ ਜੀ ਆਪਣੇ ਨਾਲ ਬਹੱਤਰ ਸੌ ਘੋੜਸਵਾਰ ਰੱਖਦੇ ਸੀ, ਬਹੱਤਰ ਸੌ, ਬਹੱਤਰ ਸੌ ਘੋੜਸਵਾਰ ਕਾਹਦੇ ਬਈ, ਕਾਹਦੇ ਵਾਸਤੇ? ਗਊ ਗਰੀਬ ਦੀ ਰੱਖਿਆ ਵਾਸਤੇ। ਅੱਠਵੇਂ ਪਾਤਸ਼ਾਹ ਮਹਾਰਾਜ ਨੇ ਆਪਣੇ ਸਰੀਰ ਦੀ ਕੁਰਬਾਨੀ ਦੇ ਦਿੱਤੀ ਲੋਕਾਂ ਦਾ ਚੇਚਕ ਦਾ ਇਲਾਜ ਕਰਦਿਆਂ। ਆ ਪਿੱਛੇ ਜੀ ਕਰੋਨਾ ਵਾਇਰਸ ਆਇਆ ਸੀ ਸਾਡੇ ਦੇਸ਼ 'ਚ, ਵੇਖੋ ਕਿੰਨੇ ਲੋਕ ਜਿਹੜੇ ਘਰੋਂ ਨਿਕਲਦੇ ਨਹੀਂ ਸੀ। ਮੈਂ ਕਿਸੇ ਦੇ ਪਾਠ ਕਰਦਾ ਸੀ, ਉਹਨਾਂ ਨੇ ਕਿਤੇ ਨੈਕ ਪੋਜ਼ੀਟਿਵ ਆ ਗਈ ਉਹਨਾਂ ਦੀ ਮਾਂ, ਉਹਨਾਂ ਨੇ ਕੋਠੇ ਤੇ ਚੜ੍ਹਾਤੀ, ਕੋਠੇ ਤੇ ਚੜ੍ਹਾਤੀ, ਉਹ ਵਿਚਾਰੀ ਬੈਠੀ ਉੱਥੇ। ਮੈਂ ਕਿਹਾ ਮਾਤਾ ਨਹੀਂ ਦਿਖਦੀ। ਉਹਨਾਂ ਨੇ ਆਖਿਆ ਕਿਤੇ ਬਾਬਾ ਨਾ ਆਉਣੋਂ ਹਟ ਜੇ, ਦੱਸਤਾ ਇਹਨੂੰ ਤਾਂ। ਮੈਂ ਕਿਹਾ ਮਾਤਾ, ਉਹ ਮੈਂ ਗੱਲਾਂ ਜਿਹੀਆਂ ਸੁਣ ਲਈਆਂ ਇੱਕ ਦਿਨ, ਕਹਿੰਦੇ ਵੀ ਕੋਠੇ ਤੇ ਆ, ਨੂੰਹ ਉਹਦੀ ਰੋਟੀ ਲੈ ਕੇ ਗਈ ਉੱਤੇ। ਮੈਂ ਕਿਹਾ ਦੱਸ ਉਹ ਕੰਮ ਹੋਇਆ ਵਾ ਇਹਨਾਂ ਦੇ। ਮੈਂ ਚੜ੍ਹ ਗਿਆ ਉੱਤੇ, ਮੈਂ ਕਿਹਾ ਵੀ ਇਹੋ ਜਿਹਾ ਵਾਇਰਸ ਨਹੀਂ ਵੀ ਐਂ ਆਪਣੀ ਇਮਿਊਨਿਟੀ ਤੇ ਡਿਪੈਂਡ ਕਰਦੀ ਹੈ ਗੱਲ, ਏਦਾਂ ਨਹੀਂ ਕੁਛ ਵੀ ਹੁੰਦਾ। ਮਾਤਾ ਨੂੰ ਉਹਨਾਂ ਨੂੰ ਸਮਝਾਇਆ, ਮੈਂ ਕਿਹਾ ਦੇਖੋ ਮੈਂ ਬੈਠਾ ਨਾਲ ਇਹਦੇ, ਮੈਂ ਉਹਦੇ ਉੱਤੇ ਹੱਥ ਹੁੱਥ ਵੀ ਰੱਖਿਆ, ਉਹਦੇ ਹੱਥਾਂ ਨੂੰ ਵੀ ਫੜਿਆ, ਮੈਂ ਕਿਹਾ ਏਦਾਂ ਦੀ ਕੋਈ ਗੱਲ ਨਹੀਂ, ਉਹਦੇ ਵਿੱਚੋਂ ਡਰ ਕੱਢਿਆ ਲੋਕਾਂ ਚੋਂ। ਤੇ ਗੁਰਮੁਖ ਪਿਆਰੇ ਜਿਵੇਂ ਕੁੱਤੇ ਨੂੰ ਰੋਟੀ ਰੱਖੀ ਦੇ ਨਾ ਐਂ ਰੱਖਿਆ ਕਰਨ। ਸੜਕਾਂ ਤੇ ਕੋਈ ਆਉਂਦਾ ਦਿਖਦਾ ਸੀ ਤੇ ਗੁਰਮੁਖ ਪਿਆਰੇ ਕੌਣ ਸੀ ਸੜਕਾਂ ਤੇ? ਲੋਕਾਂ ਦੀ ਰੱਖਿਆ ਵਾਸਤੇ ਗੁਰੂ ਕਾ ਖਾਲਸਾ, ਗੁਰੂ ਨਾਨਕ ਦਾ ਸਿੱਖ। ਕਿੱਥੋਂ ਸਿੱਖੀ? ਅੱਠਵੇਂ ਪਾਤਸ਼ਾਹ ਮਹਾਰਾਜ ਤੋਂ ਸਿੱਖਿਆ ਕਿ ਜਦੋਂ ਦੇਸ਼ ਤੇ ਵਿਪਤਾ ਬਣੇ, ਭੀੜ ਬਣੇ, ਇਸ ਸਿੱਖ ਨੇ ਕਿਵੇਂ ਲੋਕਾਂ ਦੀ ਮਦਦ ਕਰਨੀ। ਅੱਠਵੇਂ ਪਾਤਸ਼ਾਹ। ਨੌਵੇਂ ਪਾਤਸ਼ਾਹ ਮਹਾਰਾਜ ਨੇ ਗੁਰਮੁਖ ਪਿਆਰਿਓ ਫਿਰ ਹਿੰਦੂ ਧਰਮ ਦੀ ਰੱਖਿਆ ਵਾਸਤੇ ਆਪਣੇ ਸਿਰ ਦਾ ਬਲੀਦਾਨ ਦਿੱਤਾ। ਠੀਕਰ ਫੋੜ ਦਲੀਸ ਸਿਰ ਪ੍ਰਭ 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 ਪੁਰ ਕੀਓ ਪਿਆਣ, ਗੁਰੂ ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂ ਆਣ। ਗੁਰੂ ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ ਸੋਕ, ਹੈ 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 ਸਭ ਜਗ ਕਰੈ ਜੈ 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 ਸੁਰ ਲੋਕ। ਇਸੇ ਤਰ੍ਹਾਂ ਫਿਰ ਦਸਵੇਂ ਪਾਤਸ਼ਾਹ ਮਹਾਰਾਜ ਗੁਰਤਾ ਗੱਦੀ ਤੇ ਬਹਿੰਦੇ ਨੇ। ਤੇ ਗੁਰਮੁਖ ਪਿਆਰਿਓ, ਨੌ ਸਾਲਾਂ ਦੀ ਉਮਰ ਤੋਂ ਅੱਜ ਹੁਣ ਦੇਸ਼ ਦਾ ਜਿਹੜਾ, ਕੌਮ ਦਾ ਜਿਹੜਾ ਕਰਜ਼ਾ ਉਹ ਸ਼ੁਰੂ ਕਰ ਦਿੱਤਾ ਲਾਹੁਣਾ। ਸੋ ਆਓ ਅਸੀਂ ਉਸ ਸ਼ਹੀਦ ਪੁੱਤਰਾਂ ਦੇ ਪਿਤਾ, ਸ਼ਹੀਦ ਪਿਤਾ ਦੇ ਪੁੱਤਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਰਿਵਾਰ ਅਤੇ ਉਹਨਾਂ ਦੇ ਪਿਆਰੇ ਸਿੱਖਾਂ ਦੀ ਸ਼ਹਾਦਤ ਨੂੰ ਸਮਰਪਿਤ ਇਹ ਦੋ ਰੋਜ਼ਾ ਸਮਾਗਮ ਰੱਖਿਆ ਹੈ। ਅੱਜ ਪਹਿਲੇ ਦਿਨ ਦੀ ਆਰੰਭਤਾ ਹੈ। ਢਾਡੀ ਸਿੰਘਾਂ ਤੋਂ ਆਪ ਜੀ ਨੇ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਜੀਵਨ ਸਰਵਣ ਕੀਤਾ। ਮੈਂ ਹੀ ਬੇਨਤੀ ਕੀਤੀ ਸੀ, ਮੈਂ ਕਿਹਾ ਜੀ ਵੀ ਏਦਾਂ ਕਰਕੇ ਹੋਰ ਵੱਡੇ ਵੱਡੇ ਯੋਧਿਆਂ ਦੀਆਂ ਵਾਰਾਂ ਤਾਂ ਬਹੁਤ ਗਾਉਂਦੇ ਆ ਲੋਕ, ਤੇ ਬਾਬਾ ਜੀਵਨ ਸਿੰਘ, ਭਾਈ ਸੰਗਤ ਸਿੰਘ, ਭਾਈ ਮੋਤੀ ਰਾਮ ਮਹਿਰਾ, ਇਹ ਜਿਹੜਾ ਉਹ ਮਨੂਵਾਦ ਨੇ ਜਾਤੀਵਾਦ ਬਣਾਇਆ ਸੀ ਨਾ, ਇਹ ਇਹ ਸ਼ਹੀਦਾਂ ਨੂੰ ਵੀ ਉਸ ਜਾਤੀਵਾਦ ਦਾ ਸ਼ਿਕਾਰ ਹੋਣਾ ਪੈਂਦਾ ਹੈ। ਤੁਸੀਂ ਬਾਬੇ ਜੀਵਨ ਸਿੰਘ ਦਾ ਇਤਿਹਾਸ ਸੁਣਾਇਓ ਤਾਂ ਜੋ ਲੋਕਾਂ ਦੇ ਅੰਦਰ ਜਾਗ੍ਰਿਤੀ ਆਵੇ। ਤੇ ਮੈਂ ਬੇਨਤੀ ਕੀਤੀ, ਮੈਂ ਕਿਹਾ ਤੁਹਾਨੂੰ ਤਾਂ ਸੱਦਿਆ ਹੀ ਤਾਂ ਹੈ ਵੀ ਆ ਵੀਰ ਰਸ ਵਾਲਾ ਜਿਹੜਾ ਸਿਸਟਮ ਜਾਣਾ ਇਹ ਅਸੀਂ ਸਰਵਣ ਕਰੀਏ।